ਇੱਧਰ ਇੱਧਰ।
ਹਾਂ ਹਾਂ, ਟਰਾਲੀ 'ਚ ਲੱਗਿਆ ਵਾ, ਉਹ ਦਿਖਾ ਦਿਓ। ਇਹ ਟਰਾਲੀ ਦੇ ਮੂਹਰੇ ਲੱਗਿਆ ਜੀ ਫਿਰ।
ਚਲੋ ਹਾਂ ਬੋਲੋ। ਹੈਂ,
ਰੱਖ ਰੱਖ ਦੋ।
ਨੇ ਉਹ ਜਾ ਕੇ ਉੱਥੇ ਕਹਿ ਕੇ ਆਏ ਨੇ ਵੀ ਦੇਖੋ ਮੇਰੀ ਗੱਲ ਸੁਣੋ, ਇਹ ਚਲੋ ਠੀਕ ਆ, ਨਹੀਂ ਨਹੀਂ ਹੈਗੇ, ਨਹੀਂ ਗਏ, ਨਹੀਂ ਗਏ ਹੈਗੇ, ਅਸੀਂ ਆਪਦੀ ਸੇਫਟੀ ਲਈ ਬੈਠੇ ਹਾਂ।
ਕਿਸੇ ਕੋਲ ਨੰਬਰ ਨਹੀਂ, ਕਿਸੇ ਕੋਲ ਨਹੀਂ ਗਏ। ਫੋਨ ਕੀਤਾ।
ਮੰਨ ਲਓ ਉਰੇ, ਮੰਨ ਲਓ ਸੇਫਟੀ ਲਈ ਬੈਠੇ ਹਾਂ, ਤੁਸੀਂ ਆ ਕੇ ਤੁਸੀਂ ਦਬਕੇ ਮਾਰੀ ਜਾਂਦੇ ਹੋ।
ਹਾਂ ਠੀਕ ਹੈ, ਫਿਰ ਇਹ ਤਾਂ ਇਕੱਠ ਕਾਹਤੇ ਕਰਨਾ ਫਿਰ ਮੈਂ ਤਾਂ ਹੀ ਕਿਹਾ ਸੀਗਾ ਤੁਸੀਂ ਮੈਨੂੰ ਦੱਸ ਦੇ ਵੀ ਸਾਡੀ ਆਹ ਗੱਲ ਆ।
ਕੱਢ ਦਾ ਤਾਂ ਹੀ ਕਰਾਂ ਜੇ ਰੌਲਾ ਬਾਈ ਜੀ,
ਆਹੋ, ਜੇ ਇਕੱਠ ਨਾ ਕਰਦੇ ਇੰਨੇ ਵੀ ਨਹੀਂ ਬਚਦੇ,
ਮੇਰੀ ਗੱਲ ਸੁਣੋ, ਤੁਸੀਂ ਉਦੋਂ ਦੱਸ ਦੇ ਵੀ ਆਹ ਗੱਲਬਾਤ
ਵੀਰੇ ਇਕੱਠ ਕਰਕੇ ਬਚ ਗਈ ਆ
ਇੰਨੇ ਵੀ ਨਹੀਂ
ਆ।
ਇਹ ਇਕੱਠ ਕਰਕੇ ਬਚ ਗਈ ਆ, ਜੇ ਪਿੰਡ ਦੇ ਇੰਨੇ ਕਾ ਕੇ ਬੈਠੇ ਨਹੀਂ ਇਹਨਾਂ ਨੂੰ ਮਾਰ ਜਾਂਦੇ ਜਮੇ।
ਬਚਦੇ। ਹਾਂ, ਇੰਨੇ ਵੀ ਨਹੀਂ ਬਚਦੇ ਜੇ ਅਸੀਂ ਇੰਨੇ ਇਕੱਠੇ ਨਾ ਹੁੰਦੇ।
ਜੇ ਕਿਸੇ ਨੂੰ ਡਰ ਹੁੰਦਾ ਬਾਈ ਜੀ ਤਾਂ ਹੀ ਬੰਦੇ ਇਕੱਠੇ ਹੋ ਕੇ ਬੈਠਦੇ ਨੇ।
ਨਹੀਂ ਇਹ ਦੱਸੋ ਵੀ ਨਾ ਸਾਨੂੰ ਆਰਡਰ ਆ।
ਨਹੀਂ ਡਰ ਤੁਹਾਨੂੰ ਦੱਸਤਾ, ਹੁਣ ਫੇਰ ਆਉਣਗੇ ਰਾਤ ਨੂੰ।
ਹੁਣ ਉਦਣ ਦੇ ਕਹਿੰਦੇ ਆ ਵੀਰ ਜੀ ਅਸੀਂ ਸਾਡਾ ਜ਼ਮੀਨ ਦਾ ਰੌਲਾ
ਕੋਈ ਗੱਲ ਨਹੀਂ, ਇੱਥੇ ਹੀ ਆ,
ਹਾਂ ਆਉਣਗੇ, ਉਹ ਤਾਂ ਆਉਣਗੇ।
ਨਹੀਂ, ਉਦਣ ਦੇ ਕਹਿੰਦੇ ਆ ਅਸੀਂ।
ਆਉਣ ਦੇ ਵੀ ਬੈਠੇ ਆ, ਖੜੇ ਆ।
ਹਾਂ
ਅਸੀਂ ਵੀਰ ਜੀ ਉਦਣ ਦੇ ਕਹਿੰਦੇ ਆ ਵੀ ਸਾਡਾ ਜ਼ਮੀਨ ਦਾ ਰੌਲਾ।
ਚਾਬੀ ਮਾਰ ਬਣਾ ਦੀ ਨਹੀਂ ਵੀ ਤਾਲਾ ਤੋੜਨਾ ਪਊ ਮੈਨੂੰ, ਉਹਦੀ ਚਾਬੀ ਮੰਗਾਓ, ਮੈਂ ਡੀਵੀਆਰ ਦੇਖਣਾ।
ਚਲੋ ਕੋਈ ਨਹੀਂ, ਦੇ ਦਾਂਗੇ ਡੀਵੀਆਰ ਡੀਵੀਆਰ।
ਲੱਭ ਲਓ, ਇੱਥੇ ਗਿਰ ਗਈ ਹੋਊ ਅੱਜ ਭਈਆ ਵੀ ਵਿਚਾਰਾ ਇੱਥੇ ਕੁੱਟਿਆ ਗਿਆ ਸੀ ਭਈਆਂ ਕੋਲੇ, ਦੇਖ ਲਓ ਇੱਥੇ ਵਿਚਾਰਾ ਉਹ ਗਿਰ ਗਿਆ ਸੀ, ਉਹਦੇ ਕੋਲ ਚਾਬੀ ਉਹ ਇੱਥੇ ਲੱਭ ਲਓ।
ਮੈਂ ਤਾਂ ਉਹਨੂੰ ਕਿਹਾ ਵੀ ਚਲੋ ਆਪਾਂ ਮਾੜਾ ਮੋਟਾ ਉਹਨਾਂ ਨੂੰ ਫਸ
ਇੱਕ ਵਾਰੀ ਤੁਸੀਂ 11 ਵਜੇ 6 ਵਜੇ ਤੁਸੀਂ ਉੱਥੇ 6 ਵਜੇ ਤੋਂ ਲੈ ਕੇ 6 ਵਜੇ ਤੱਕ ਤੁਸੀਂ ਉੱਥੇ ਉਹ ਕਰੀ ਗਏ, ਪਤਾ ਨਹੀਂ ਕੀ ਕਾਰਵਾਈ ਕੀਤੀ ਆ, ਕਿਹੜੀ ਪੁਲਿਸ ਸੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ।
ਪਾਣੀ ਲੈਣ ਗਏ ਸੀ ਮੁੰਡਾ
ਸਿਵਲ ਵਰਦੀ 'ਚ ਬੰਦੇ ਆ ਕੇ ਬੂਟ ਚੱਕ ਕੇ ਲੈ ਗਏ, ਫੋਨ ਚੱਕ ਕੇ ਲੈ ਗਏ, ਪਤਾ ਨਹੀਂ ਕੌਣ ਸੀਗਾ, ਕੀ ਪਤਾ ਲੱਗਦਾ ਕੌਣ ਆ, ਸਾਨੂੰ ਕੀ ਪਤਾ ਕੌਣ ਆ। ਅਸੀਂ ਹਾਇਰ ਅਥਾਰਟੀ ਨੂੰ ਪਾ ਕੇ ਦੇ ਦਾਂਗੇ ਡੀਵੀਆਰ ਦੇ ਵਿੱਚੋਂ ਜਿਹੜਾ ਵੀ ਕੁਝ ਹੋਊਗਾ, ਪੈਨ ਡਰਾਈਵ ਦਵਾਂਗੇ ਅਸੀਂ।
ਹਾਂਜੀ, ਪਾ ਕੇ ਦੇ ਦਾਂਗੇ ਤੁਹਾਨੂੰ, ਉਹ ਤਾਂ ਸਾਨੂੰ ਪਤਾ ਹੀ ਹੈ ਸਾਨੂੰ, ਅਸੀਂ ਤਾਂ ਹੀ
ਕੋਈ ਗੱਲ ਨਹੀਂ,
ਇੰਨਾ ਨਹੀਂ ਧੱਕਾ ਕਰਨਾ ਚਾਹੀਦਾ। ਦੇਖੋ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਬਾਈ ਜੀ, ਸਾਨੂੰ ਵੀ ਪਤਾ ਤੁਹਾਨੂੰ ਪੋਲੀਟੀਕਲ ਪ੍ਰੈਸ਼ਰ ਆ, ਅਸੀਂ ਨਹੀਂ, ਅਸੀਂ ਨਹੀਂ ਸਾਰੇ ਤੇ ਪੁਲਿਸ ਤੇ ਸਾਰੇ ਤੇ ਪ੍ਰੈਸ਼ਰ ਆ।
ਮੇਰੇ ਤੇ ਕੋਈ ਫਰਕ ਨਹੀਂ, ਕੋਈ ਨਹੀਂ ਹੈਗਾ।
ਨਹੀਂ ਹੈਗਾ ਜੀ, ਸਾਨੂੰ ਪਤਾ
ਮੈਂ ਤਾਂ ਪਰਸੋਂ ਵੀ ਘਰੇ ਆ ਗਿਆ ਪੁੱਛੋ,
ਵੀਰ ਜੀ, ਘੰਟਾ ਪਹਿਲਾਂ ਸਾਨੂੰ ਇੱਥੇ ਤਾਂ ਉਠਾਇਆ ਜਾਂਦਾ।
ਨਹੀਂ ਨਹੀਂ ਪਤਾ ਸਾਨੂੰ ਪ੍ਰੈਸ਼ਰ ਆ, ਪੋਲੀਟੀਕਲ ਚੱਲਦਾ ਰਹਿੰਦਾ ਇਹ।
ਮੈਂ ਤਾਂ ਪਰਸੋਂ ਵੀ ਘਰੇ ਆ ਗਿਆ, ਮੈਂ ਪੁੱਛ ਕੇ ਗਿਆ।
ਇਹ ਦੇਖੋ ਮੇਰੀ ਗੱਲ ਸੁਣੋ, ਦੇਖੋ ਇੱਥੇ ਨਾ ਇੱਥੇ ਚੱਲਦਾ ਰਹਿਣਾ ਇਹ ਸਿਸਟਮ।
ਚਲੋ
ਇਹ ਬੋਲ ਕੇ ਮੇਰੇ ਸਾਹਮਣੇ, ਜੇ ਮੇਰੇ ਸਾਹਮਣੇ ਨਾ ਕਹਿ ਕੇ ਗਏ ਹੁੰਦੇ ਮੈਂ ਤਾਂ ਮੰਨਦਾ।
ਮੈਂ ਕਹਿ ਕੇ ਨਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੂੰ ਕਹਿੰਦਾ ਵੀ ਆਹ ਕੁਝ ਕੀਤੀ, ਇੱਕ ਮਿੰਟ ਯਾਰ, ਇੱਕ ਮਿੰਟ ਲਈ।
ਪਾਣੀ ਲੈਣਾ? ਹਾਂ, ਪਾਣੀ ਲੈਣਾ ਨੇ ਲੈਣਾ।
ਰਵੀ ਦਾ ਬਾਰੇ ਉਹ ਦੂਜਾ ਰਵੀ ਕਾਰਤੂਸ ਤੇ ਇੱਕ ਮਹੀਨਾ ਘਰੇ ਰੋਟੀਆਂ ਖਾਂਦਾ ਰਿਹਾ।
ਆ ਨਲਕੇ ਤੋਂ ਗਲਾਸ ਲਿਆ ਦੋ ਕੋਈ ਦਾ।
ਚਲੋ ਅਗਲੇ ਨੇ ਬੁਲਾਇਆ ਕਾਹਦੇ, ਜੋ ਵੀ ਸੀਗਾ ਬੁਲਾਇਆ ਕਾਹਤੇ, ਬੁਲਾਇਆ ਕਾਹਤੇ, ਬਿਹਾਈਂਡ ਦਾ ਸੀਨ ਕੀ ਆ?
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਲਈ, ਇੱਕ ਮਿੰਟ ਲਈ। ਬਿਹਾਈਂਡ ਦਾ ਸੀਨ ਉਹਨੂੰ ਪਨਾਹ ਦੇਈ ਬੈਠਾ ਸੀ ਇਹ,
ਚਲੋ ਫਿਰ ਤੁਸੀਂ ਉਹ ਪਾ ਦਿਓ ਪਰਚਾ, ਫਿਰ ਤੁਸੀਂ ਚਿੱਟੇ ਦਾ ਪਰਚਾ ਪਾਓਗੇ?
ਨਹੀਂ ਨਹੀਂ, ਅਸੀਂ ਨਹੀਂ ਕਿਹਾ ਆਪਾਂ।
ਉਹਨੂੰ ਨਹੀਂ ਪਤਾ ਸੀਗਾ, ਜੱਗੀ ਨੂੰ ਪਤਾ ਸੀਗਾ।
ਨਹੀਂ ਤੁਸੀਂ ਚਿੱਟੇ ਦਾ ਪਰਚਾ ਪਾਓਗੇ ਫਿਰ ਜੱਗੀ ਨੂੰ ਪਤਾ ਸੀਗਾ ਜੀ ਬੁਲਾਏ ਕਾਹਤੇ ਉਹਨੇ?
ਤੁਸੀਂ ਮੈਨੂੰ ਕਹਿੰਦੇ ਵੀ ਤੈਨੂੰ ਨਹੀਂ ਪਤਾ, ਜੱਗੀ ਨੂੰ ਪਤਾ ਸੀ।
ਨਹੀਂ ਫਿਰ ਤੁਸੀਂ ਪਾਓ ਪਰਚਾ ਜਿਹੜਾ ਬਣਦਾ, ਮੈਂ ਕਹਿੰਦਾ ਕਰੋ ਕਾਰਵਾਈ।
ਨਹੀਂ ਬਾਈ ਜੀ, ਪਤਾ ਗੱਲ ਕੀ ਹੈ, ਦੇਖੋ ਤੁਸੀਂ ਬਹੁਤ ਸੀਨੀਅਰ ਹੋ, ਤੁਹਾਡੀ ਬਹੁਤ ਉਹ ਆ।
ਅਸੀਂ ਤੁਹਾਨੂੰ ਕਹਿੰਦੇ ਨਹੀਂ ਸਰ, ਤੁਸੀਂ
ਨਹੀਂ, ਬੰਦੇ ਜੇ ਘਰੇ ਆ ਗਏ ਪਰ ਕੁਝ ਨਸ਼ਾ ਤਾਂ ਨਹੀਂ ਚੱਕਿਆ ਕੇ
ਪਰ
ਪਹਿਲਾਂ
ਕਹਿੰਦੇ ਵੀ ਸਾਡੇ ਘਰੋਂ ਚਿੱਟਾ ਮਿਲਿਆ, ਸਾਡੇ ਘਰੋਂ ਚਿੱਟਾ ਮਿਲਿਆ ਨਹੀਂ
ਮੈਂ ਤੂੰ ਗੱਲ ਤੈਨੂੰ ਮੈਂ ਕਿਹਾ ਸੀਗਾ ਵੀ ਆਰਗੂਮੈਂਟ ਕਰਨ ਵਾਸਤੇ ਨਹੀਂ ਕਿਹਾ
ਦਵਾਵਾਂਗੇ
ਮਿਲਿਆ।
ਸੀ।
ਨਜਾਇਜ਼ ਸਾਡੇ ਮੇਰੇ ਭਰਾਵਾਂ ਨੂੰ ਤੰਗ ਕੀਤਾ ਜਾ ਰਿਹਾ।
ਇਹ ਹੁੰਦਾ ਹੀ ਨਾ ਇਹ ਕੁਝ ਹੁੰਦਾ ਹੀ ਨਾ।
ਅਫਸਰ ਕੋਈ ਸੁਣਦਾ ਹੀ ਨਹੀਂ ਸਾਡੀ।
ਇਹ ਹੋਣਾ ਹੀ ਨਹੀਂ ਸੀਗਾ।
ਦੱਸਣ ਤਾਂ ਸਹੀ ਨਾ ਅਫਸਰ ਵੀ ਸਾਡੇ ਮਿਲਿਆ ਕੋਈ ਨਸ਼ਾ ਮਿਲਿਆ ਸਾਡੇ ਘਰੋਂ।
ਆਪਾਂ ਜੇ
ਮੈਂ ਭੈਣ ਦੇ ਸੱਟ ਲੱਗੀ ਐਵੇਂ ਗੋਲੇ ਬਣਾਉਣਾ ਛੱਡੀਆਂ ਨੇ ਬਗੈਰ। ਮੈਂ ਭੈਣ ਦੇ ਸੱਟ ਵੱਜੀ ਆ ਮਾੜੀ ਮੋਟੀ, ਫਸਟ ਏਡ ਦਵਾ ਦੋ। ਮੈਨੂੰ ਆਰਗੂਮੈਂਟ ਕਰਨ ਲੱਗ ਗਿਆ।
ਆਰਗੂਮੈਂਟ ਬਾਈ ਜੀ, ਜਿਹੋ ਜਿਹਾ ਤੁਸੀਂ ਗੱਲ ਕਰੋਗੇ ਮੈਂ ਜਵਾਬ ਦਊਂਗਾ।
ਪਤਾ ਹਰ ਬੰਦਾ ਨਾ ਜੋ ਇਹ ਜਾਂਦਾ ਆਪਣੀ
ਇਹਨਾਂ ਨੂੰ ਦਵਾਈ ਦਵਾਉਣ ਦੀ ਲੋੜ ਕਾਹਤੇ ਪਈ? ਪਹਿਲਾਂ ਮੈਨੂੰ ਇਹ ਦੱਸੋ, ਉਹਨਾਂ ਨੂੰ ਦਵਾਈ ਦਵਾਉਣ ਦੀ ਲੋੜ ਕਾਹਤੇ ਪਈ?
ਯਾਰ, ਜਿਹੜੀ ਗੱਲ ਸਟੇਟਮੈਂਟ ਲੈ ਕੇ ਜਿਹੜਾ ਮੈਂ ਸਵੇਰ ਦਾ ਪੁੱਛਦਾ ਵੀ ਕਿਹੜੀ ਗੱਲ ਲੜਾਈ ਹੋਈ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਘਰਦਿਆਂ ਨੂੰ ਪਤਾ ਕੀ ਗੱਲ ਆ।
ਜੇ ਉਰੇ ਪ੍ਰੋਬਲਮ ਤੁਹਾਡੀ ਆਈ ਹੋਈ ਨਾ।
ਠੀਕ ਹੈ ਨਾ?
ਨਹੀਂ ਫਿਰ ਨਹੀਂ ਪਤਾ ਉਹਨਾਂ ਨੂੰ ਪਤਾ ਹੋਣਾ ਫਿਰ। ਉਹ ਬਾਹਰੋਂ ਆਏ ਨੇ, ਉਹਨਾਂ ਨੂੰ ਕੀ ਪਤਾ ਕੀ ਚੱਲ ਰਿਹਾ ਕੀ ਨਹੀਂ। ਪੈਰਾਂ ਨਾਲ
ਇਹਨੂੰ ਭੇਜ ਯਾਰ, ਇਹ ਲੈ ਕੇ ਆਊ।
ਹਾਂ ਬਿਲਕੁਲ ਜੀ।
ਕੋਈ ਨਹੀਂ, ਲੈ ਆਪਾਂ ਬਾਅਦ ਚ ਲੈ ਲਾਂਗੇ।
ਹਾਂ, ਡੀਵੀ ਦੇ ਦੇਣਾ, ਪੈਨ ਡਰਾਈਵ ਪਾ ਕੇ ਦੇਣਾ। ਪਹਿਲਾਂ ਵੀ ਇਹ ਭੰਨ ਤੋੜ ਕਰਕੇ ਨਾ, ਪਹਿਲਾਂ ਜਿਹੜੀ ਆਈ ਸੀ ਮੜੀ ਦੇ ਦਿਓ ਜਗ੍ਹਾ ਥੋੜੀ, ਪਤਾ ਨਹੀਂ ਕਿੱਥੇ ਦੀ ਸੀਗੀ।
ਕੀ ਲੱਗਿਆ ਭਾਈ? ਬਾਂਹ ਬੂਹ ਤੇ ਸਿਰ 'ਚ ਤਾਂ ਨਹੀਂ ਸੱਟ ਕੋਈ? ਚਲੋ ਇਹਨੂੰ ਕੁਛ ਨਹੀਂ ਹੁੰਦਾ, ਫਿਰ ਠਹਿਰ ਕੇ ਕਰਾ ਲਿਓ।
ਖੜ ਜਾਓ ਪਹਿਲਾਂ, ਹੁਣ ਜੇ ਬੋਲਣਾ ਹੁਣ ਬੋਲ ਪਓ, ਬਾਅਦ ਚ ਨਾ ਬੋਲਿਓ। ਰੋਲ।
ਜਥੇਦਾਰ ਸਾਹਿਬ, ਪਿੰਡ ਚਨਕੋਈਆਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਜੋ ਚਨਕੋਈਆਂ ਪਿੰਡ ਵਿੱਚ ਅਸੀਂ ਦੇਖਿਆ ਵੀ ਇੱਥੇ ਜਿਹੜਾ ਜਿਵੇਂ ਆਪਾਂ ਕਹਿੰਦੇ ਆ ਵੀ ਜਿਹੜਾ ਰਾਜ ਆ ਜਿਹੜਾ ਆਪਣਾ ਇੱਥੇ ਬਹੁਤ ਗੁੰਡਾ ਰਾਜ ਆ। ਜਿਵੇਂ ਕਿ ਪਹਿਲਾਂ ਕਾਫੀ ਦਿਨਾਂ ਦੇ ਪਹਿਲਾਂ ਦੇ ਵਿੱਚ ਸਰਪੰਚ, ਸਾਬਕਾ ਸਰਪੰਚ ਜੱਗੀ ਜੋ ਨਸ਼ੇ ਦੇ ਕੇਸ ਦੇ ਵਿੱਚ ਉਹਦਾ ਨਾਮਜ਼ਦ ਕੀਤਾ ਗਿਆ ਨਾਂ। ਅਸੀਂ ਪਹਿਲਾਂ ਵੀ ਪੁਲਿਸ ਨੂੰ ਕਿਹਾ ਸੀ, ਅਫਸਰਾਂ ਨੂੰ ਮਿਲੇ ਸੀ ਵੀ ਇਹ ਨਸ਼ੇ ਵਾਲਾ ਗੱਲ ਨਹੀਂ ਹੈਗੀ, ਵੀ ਇੱਥੇ ਕੋਈ ਜ਼ਮੀਨ ਦਾ ਝਗੜਾ ਇਹਨਾਂ ਦਾ, ਵੀ ਜ਼ਮੀਨ ਦਾ ਕਬਜ਼ੇ ਨੂੰ ਕਰਕੇ ਇਹ ਜਿਹੜਾ ਰੌਲਾ ਜ਼ਮੀਨ ਦਾ ਉਹਨੂੰ ਨਸ਼ੇ ਨਾਲ ਜੋੜਿਆ ਜਾ ਰਿਹਾ। ਅੱਜ ਆਪਾਂ ਨੇ ਦੇਖ ਹੀ ਲਿਆ ਤੁਸੀਂ, ਜੋ ਬਾਹਰੋਂ ਕੋਈ ਬੰਦੇ ਆਏ ਇੱਥੇ, ਉਹਨਾਂ ਨੇ ਸਰੇਆਮ ਗੋਲੀਆਂ ਚਲਾਈਆਂ, ਘਰ ਦੇ ਪਰਿਵਾਰ ਦੇ ਜਿਹੜੇ ਮੈਂਬਰ ਸੀ ਉਹਨਾਂ ਤੇ ਕਤਲਾਨਾ ਹਮਲਾ ਵੀ ਕੀਤਾ ਉਹਨਾਂ ਨੇ। ਆਪਾਂ ਸਾਰੇ ਜਾਣਦੇ ਹਾਂ, ਹੁਣ ਪਤਾ ਹੀ ਆ ਤੁਹਾਨੂੰ ਲੱਗ ਗਿਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਇਹ ਲੋਕ ਨੇ ਇਹਨਾਂ ਤੇ ਪ੍ਰਸ਼ਾਸਨ ਪੂਰੀ ਕਾਰਵਾਈ ਕਰੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਅਕਾਲੀ ਦਲ ਵੱਲੋਂ ਕੀ ਸਟੈਪ ਚੱਕਿਆ ਜਾ ਰਿਹਾ ਇਸ ਮਾਮਲੇ ਨੂੰ ਲੈ ਕੇ?
ਅਕਾਲੀ ਦਲ ਵੱਲੋਂ ਤਾਂ ਇਹੀ, ਅਸੀਂ ਪਹਿਲਾਂ ਵੀ ਅਫਸਰਾਂ ਨੂੰ ਮਿਲੇ ਹਾਂ, ਅਫਸਰਾਂ ਕੋਲ ਬੇਨਤੀ ਕੀਤੀ ਆ ਵੀ ਇਹ ਜਿਹੜੇ ਨਸ਼ੇ ਦਾ ਝੂਠਾ ਇਲਜ਼ਾਮ ਲਾ ਕੇ ਉਹਨੂੰ ਫਸਾਇਆ ਜਾ ਰਿਹਾ। ਜਿਹੜਾ ਅਸਲੀ ਮਸਲਾ ਹੈਗਾ ਉਹ ਇੱਥੇ ਜ਼ਮੀਨ ਦਾ, ਕੋਈ 15-16 ਕਿੱਲੇ ਜ਼ਮੀਨ ਜੱਗੀ ਵਾਹੁੰਦਾ, 15-20 ਸਾਲ ਤੋਂ ਇਹ ਵਾਹੁੰਦਾ, ਉਹਦਾ ਕੋਈ ਮਸਲਾ ਹੈਗਾ, ਕੋਈ ਨਸ਼ੇ ਦਾ ਮਸਲਾ ਨਹੀਂਗਾ, ਸਿਰਫ ਜ਼ਮੀਨ ਦਾ ਮਸਲਾ। ਉਹ ਜ਼ਮੀਨ ਨੂੰ ਲੈ ਕੇ ਅੱਜ ਆਪਾਂ ਨੇ ਦੇਖਿਆ ਵੀ ਜੋ ਹੋਇਆ ਉਹ ਸਾਰੇ ਲੋਕਾਂ ਨੂੰ ਪਤਾ।
ਪਰਿਵਾਰ ਦੇ ਸੁਰੱਖਿਆ ਦੀ ਮੰਗ ਕਰੋਗੇ ਤੁਸੀਂ?
ਪਰਿਵਾਰ ਦੀ ਸੁਰੱਖਿਆ ਦੀ ਮੰਗ ਤਾਂ ਅਸੀਂ ਕਰਦੇ ਹਾਂ ਜੀ।
ਵੀ ਪਰਿਵਾਰ ਨੂੰ ਕੋਈ ਸੁਰੱਖਿਆ ਦਿੱਤੀ ਜਾਵੇ, ਕਿਉਂਕਿ ਇਹ ਇਕੱਲਾ ਪਰਿਵਾਰ ਇੱਥੇ ਰਹਿੰਦਾ, ਕੱਲ ਖੇਤਾਂ ਦੇ ਵਿੱਚ ਘਰ ਆ ਇਹਨਾਂ ਦਾ, ਹੋਰ ਇੱਥੇ ਆਲੇ ਦੁਆਲੇ ਕੋਈ ਹੈ ਹੀ ਨਹੀਂ। ਜੇ ਪਿੰਡ 'ਚ ਹੋਵੇ, ਪਿੰਡ ਦੇ ਲੋਕ ਵੀ ਆ ਜਾਂਦੇ ਨੇ ਉਹਨਾਂ ਦੀ ਮਦਦ ਲਈ। ਪਰ ਇਹ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਜਥੇਦਾਰ ਸਾਹਿਬ, ਗੱਲ ਕਰਦੇ ਆ ਸਿਰਫ ਜੋ ਲੜਾਈ ਚੱਲਦੀ ਪਈ ਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਚੱਲਦੀ ਆ, ਵੀਡੀਓ ਵੀਡੀਓ ਦੀ ਲੜਾਈ ਚੱਲਦੀ ਆ, ਜ਼ਮੀਨੀ ਪੱਧਰ ਤੇ ਪਰਿਵਾਰ ਦੇ ਹੱਕ ਦੇ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਤਕੜਾ ਮਜ਼ਬੂਤ ਨਾਅਰਾ ਨਹੀਂ ਮਾਰਿਆ ਗਿਆ, ਕੀ ਕਾਰਨ ਹੈ?
ਨਾ ਜੀ ਨਾ, ਅਸੀਂ ਤਾਂ ਤਕੜਾ ਮਾਰਿਆ। ਅਸੀਂ ਇੱਥੋਂ ਪਹਿਲਾਂ ਆਏ ਆ, ਜਿਸ ਦਿਨ ਇਹ ਵਾਕਿਆ ਹੋਇਆ ਅਸੀਂ ਐਸਐਸਪੀ ਸਾਹਿਬ ਨੂੰ ਜਾ ਕੇ ਮਿਲੇ ਆ। ਉਸ ਤੋਂ ਬਾਅਦ ਡੀਆਈਜੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਉਹਨਾਂ ਨੇ ਇਨਕੁਆਰੀ ਲਾਈ ਆ, ਉਹ ਇਨਕੁਆਰੀ ਲੱਗੀ ਚੱਲਦੀ ਆ, ਉਹ ਦੇਖਦੇ ਆ ਵੀ ਕੀ ਇਨਕੁਆਰੀ ਕਰਦੇ।
ਜਥੇਦਾਰ ਸਾਹਿਬ, ਗੱਲ ਕਰਦੇ ਹਾਂ ਜੀ, ਤੁਸੀਂ ਹੁਣੇ ਕਿਹਾ ਕਿ ਐਸਐਸਪੀ ਸਾਹਿਬ ਨੂੰ ਮਿਲੇ, ਉਸ ਤੋਂ ਬਾਅਦ ਜੱਗੀ ਪਰਿਵਾਰ ਤੇ ਇੱਕ ਜਿਹੜੇ ਗਨ ਸਪਲਾਇਰਾਂ ਦਾ ਠੱਪਾ ਲੱਗ ਚੁੱਕਿਆ ਜੀ, ਤਾਂ ਤੁਸੀਂ ਇਨਕੁਆਇਰੀ ਵਾਲੇ ਪਾਸੇ ਕਿਸ ਧਿਆਨ ਚੱਲਦੇ ਹੋ?
ਇਨਕੁਆਰੀ ਤਾਂ ਅਸੀਂ ਇਹੀ ਕਹਿੰਦੇ ਆ ਵੀ ਜਿਹੜਾ ਇਹ ਨਸ਼ੇ ਦੇ ਨਾਲ ਜਿਹੜਾ ਰੌਲਾ ਜ਼ਮੀਨ ਦਾ ਨਸ਼ੇ ਨਾਲ ਜੋੜਿਆ ਜਾ ਰਿਹਾ ਹੈ, ਇਹ ਗਲਤ ਆ।
ਨਹੀਂ, ਮੈਂ ਤੁਹਾਡੇ ਨਾਲ ਫੇਰ ਸਾਰੇ ਤਰਕ ਕਰਦਾ ਉਸੇ ਚੀਜ਼ ਦਾ, ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ, ਪਰ ਉਸ ਤੋਂ ਬਾਅਦ ਤਾਂ ਜੱਗੀ ਪਰਿਵਾਰ ਦੇ ਜਿਹੜੇ ਦੋ ਪਰਸਨ ਨੇ ਉਹਨਾਂ ਤੇ ਮਾਮਲਾ ਦਰਜ ਹੋਇਆ ਜੀ, ਇੱਕ ਹੋਰ ਵੈਪਨ ਦਾ ਜੀ, ਅਸਲੇ ਦਾ।
ਹਾਂਜੀ। ਉਹਦੇ ਵਿੱਚ ਮੈਂ ਨਹੀਂ ਉਹਦੇ ਵਾਸਤੇ ਜਾਣਦਾ।
ਜਥੇਦਾਰ ਜੀ, ਜਿਵੇਂ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਜਿਹੜਾ ਜੱਗੀ ਸਰਪੰਚ ਆ ਉਹਦੇ ਤੇ ਪਰਚੇ ਦਰਜ ਕੀਤੇ ਗਏ ਨੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹ ਪਰਚੇ ਕੋਈ ਇਹ ਲੜਾਈ ਝਗੜੇ ਦੇ ਹੋਣਗੇ, ਹੋਰ ਤਾਂ ਕੋਈ ਪਰਚਾ ਹੈ ਨਹੀਂ, ਕੋਈ ਨਸ਼ੇ ਦਾ ਪਰਚਾ ਤਾਂ ਹੈ ਨਹੀਂ ਵੀ ਕੋਈ ਨਸ਼ੇ ਦਾ ਪਰਚਾ।
420 ਦਾ ਵੀ ਪਰਚਾ ਦਰਜ ਹੋਇਆ ਹੋਇਆ ਇੱਕ ਵਿੱਚ।
ਡੀਐਸਪੀ ਸਾਹਿਬ ਨੇ ਕੋਈ
ਨਹੀਂ, ਮੈਂ ਇਹਦੇ ਬਾਰੇ ਨਹੀਂ ਜਾਣਦਾ ਹੈਗਾ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਠੀਕ ਹੈ ਜੀ, thank
ਇੱਕ ਵਾਰੀ ਸਰ ਜੀ, ਪਿੰਡ ਚਨਕੋਈਆਂ ਖੁਰਦ ਪਹੁੰਚੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਤੋਂ 10-12 ਦਿਨ ਪਹਿਲਾਂ ਮੇਰੇ ਲਾਗੇ ਵੀ 26 ਤਰੀਕ ਨੂੰ ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਰਪੰਚ ਨੇ ਜਗਜੀਤ ਸਿੰਘ ਜੱਗੀ ਚਣਕੋਈਆਂ, ਉਹਨਾਂ ਦੇ ਉੱਤੇ ਇੱਕ ਹੈਰੋਇਨ ਦਾ 20 ਗ੍ਰਾਮ ਹੈਰੋਇਨ ਦਾ ਪਰਚਾ ਕੀਤਾ ਸੀ। ਸਾਡੀ ਉਦੋਂ ਵੀ ਟੀਮ ਸਾਰੀ ਇਕੱਠੀ ਹੋ ਕੇ ਇਹ ਕਹਿ ਰਹੀ ਸੀ, ਮੀਡੀਆ ਦੇ ਵਿੱਚ ਅਸੀਂ ਰੱਖੀ ਸੀ, ਆਪਣਾ ਪੱਖ ਰੱਖਿਆ ਸੀ ਕਿ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਉਹ ਇਹ ਕੰਮ ਨਹੀਂ ਕਰਦੇ, ਉਹਨਾਂ ਨੂੰ ਨਜਾਇਜ਼ ਫਸਾਇਆ ਜਾ ਰਿਹਾ, ਬਿਹਾਈਂਡ ਦਾ ਸੀਨ ਆ ਜਿਹੜਾ ਉਹ ਕੁਝ ਹੋਰ ਆ। ਸੋ ਜਿਹੜਾ ਅੱਜ ਹੋਇਆ, ਜਿਹੜੀ ਘਟਨਾਕ੍ਰਮ ਅੱਜ ਹੋਈ ਆ, ਇਹ ਆਪਾਂ ਦੇਖ ਲਿਆ, ਸਾਰਿਆਂ ਨੇ ਦੇਖਿਆ। ਅੱਜ ਇੱਥੇ ਇੱਕ ਜਿੰਦਾ ਕਾਰਤੂਸ ਵੀ ਪਏ ਨੇ, ਗੋਲੀਆਂ ਵੀ ਚੱਲੀਆਂ ਨੇ, ਕਿਰਪਾਨਾਂ ਵੀ ਚੱਲੀਆਂ ਨੇ। ਬਹੁਤ ਜ਼ਿਆਦਾ ਜਿਹੜਾ ਜੰਗਲ ਰਾਜ ਬਣ ਚੁੱਕਾ। ਦੇਖੋ, ਸਰਕਾਰ ਦਾ ਕੰਮ ਹੁੰਦਾ ਲਾ ਐਂਡ ਆਰਡਰ ਮੇਨਟੇਨ ਰੱਖਣਾ, ਤੇ ਜੇ ਆਪਾਂ ਅੱਜ ਸਵੇਰ ਦੀ ਗੱਲ ਕਰੀਏ ਤਾਂ ਮਨੋਰੰਜਨ ਕਾਲੀਆ ਜੀ, ਉਹਨਾਂ ਦੇ ਘਰੇ ਗ੍ਰਨੇਡ ਸੁੱਟਿਆ ਗਿਆ। ਤੇ ਹੁਣ ਤੱਕ ਪੂਰੇ ਪੰਜਾਬ ਦੇ ਵਿੱਚ 15 ਜਿਹੜੇ ਥਾਣੇ ਨੇ ਜਾਂ ਜਿਹੜੇ ਉਹ ਲੋਕ ਨੇ ਜਿਵੇਂ ਸੁਖਬੀਰ ਬਾਦਲ ਜੀ ਨੇ, ਜਿਹੜੀਆਂ ਪਰਸਨੈਲਿਟੀਆਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਬਿਲਕੁਲ ਜੰਗਲ ਰਾਜ ਬਣ ਚੁੱਕਿਆ। ਅੱਜ ਦੇਖੋ ਤੁਸੀਂ, ਜਿਹੜਾ ਵੀ ਕਬਜ਼ਾ ਕਰੀ ਬੈਠਾ ਜ਼ਮੀਨ ਤੇ, ਚਾਹੇ ਕੋਈ ਵੀ ਆ, ਉਹਦਾ ਇੱਕ ਪ੍ਰੋਸੀਜਰ ਆ, ਲਾ ਐਂਡ ਆਰਡਰ ਨੂੰ, ਲਾ ਨੂੰ ਫੋਲੋ ਕਰਨਾ ਚਾਹੀਦਾ, ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਜੇ ਆਪਾਂ ਇਦਾਂ ਦੇ ਕੰਮ ਕਰਨ ਲੱਗ ਜਾਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜਾ ਪ੍ਰਸ਼ਾਸਨ, ਜਿਹੜਾ ਅੱਜ ਸਾਡੇ ਜਿਹੜੀ ਪੁਲਿਸ ਆ ਜਾਂ ਕਹਿ ਲਓ ਜਾਂ ਜਿਹੜਾ ਸਾਡਾ ਸਿਵਲ ਪ੍ਰਸ਼ਾਸਨ ਆ, ਉਹਦੇ ਤੇ ਲੋਕਾਂ ਦਾ ਜਿਹੜਾ ਪੂਰਾ ਭਰੋਸਾ ਰਹੂਗਾ। ਇਦਾਂ ਬੇਭਰੋਸਗੀ ਜਦੋਂ ਉੱਠਦੀ ਆ, ਫਿਰ ਪ੍ਰੋਬਲਮਾਂ ਜ਼ਿਆਦਾ ਕ੍ਰੀਏਟ ਹੁੰਦੀਆਂ ਨੇ। ਸੋ ਸਾਨੂੰ ਚਾਹੀਦਾ ਵੀ ਜਿਹੜੀ ਅੱਜ ਇਸ ਪਰਿਵਾਰ ਨਾਲ ਦੁਖਦਾਈ ਘਟਨਾ ਵਾਪਰੀ ਆ, ਕਿਉਂਕਿ ਕਾਫੀ ਜਿਹੜੇ ਪਰਿਵਾਰ ਦੇ ਜੀ ਨੇ ਉਹ ਇੰਜਰਡ ਹੋ ਚੁੱਕੇ ਨੇ।
ਕਿੰਨੇ ਹੋਏ ਨੇ?
ਕਿੰਨੇ ਇੰਜਣ ਹੋਏ ਨੇ?
ਮੈਨੂੰ ਲੱਗਦਾ ਜੀ ਜਿੱਥੋਂ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਆ, ਉਹਨਾਂ ਦੇ ਜਿਹੜੇ ਜੱਗੀ ਦੇ ਸਰਪੰਚ ਦੇ ਜਿਹੜੇ ਵੱਡੇ ਭਰਾ ਨੇ ਬਲਜੀਤ ਸਿੰਘ, ਉਹਨਾਂ ਦੀ ਜਿਹੜੀ ਬਾਂਹ ਦੇ ਉੱਤੇ ਟੱਕ ਲੱਗਿਆ। ਉਹਨਾਂ ਦੇ ਭਰਜਾਈ ਨੇ ਜਿਹੜੇ ਆਪਣੇ ਜੱਗੀ ਦੇ ਬਲਜੀਤ ਦੇ ਘਰੋਂ, ਉਹਨਾਂ ਦੇ ਵੀ ਲੱਗੀ ਆ। ਜਿਹੜੇ ਸਾਡੇ ਸਰਪੰਚ ਸਾਹਿਬ ਨੇ ਜਗਜੀਤ ਸਿੰਘ ਜੱਗੀ ਚਣਕੋਈ, ਉਹਨਾਂ ਦੇ ਮਿਸੇਜ ਦੇ ਵੀ ਲੱਗੀ ਆ ਤੇ ਦੋ ਜਾਂ ਤਿੰਨ ਬੰਦੇ ਨੇ ਜਿਹੜੇ ਇੱਥੇ ਲੋਕਲ ਜਿਹੜੇ ਪਿੰਡੋਂ ਨੇ, ਉਹਨਾਂ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਲਾਪਰਾ ਜੀ, ਮੌਕੇ ਤੇ ਪਹੁੰਚੇ ਹੋ ਤੁਸੀਂ, ਕਿੰਨੀਆਂ ਗੋਲੀਆਂ ਚੱਲੀਆਂ ਨੇ ਜੀ?
ਦੇਖੋ ਜੀ, ਜੇ ਗੱਲ ਇੱਥੇ ਸੁਣਨ ਚ ਆ ਰਹੀ ਆ ਵੀ ਗੋਲੀਆਂ ਦਾ ਜੀ ਪਤਾ ਹੀ ਨਹੀਂ ਕਿੰਨੀਆਂ ਚੱਲੀਆਂ, ਹਜੇ ਤਾਂ ਕੈਲਕੂਲੇਸ਼ਨ ਹੀ ਹੋਈ ਜਾ ਰਹੀ ਆ ਤੇ ਪੁਲਿਸ ਵਾਲੇ ਵੀ ਲੱਭੀ ਜਾ ਰਹੇ ਨੇ, ਫਾਇਰ ਜਿੰਦਾ ਕਾਰਤੂਸ ਵੀ ਇੱਥੇ ਪਏ ਨੇ ਤੇ ਉਹ ਮੀਡੀਆ ਨੂੰ ਵੀ ਦਿਖਾਏ ਨੇ ਆਪਣੇ ਇਹਨਾਂ ਨੇ ਮੁੰਡਿਆਂ ਨੇ, ਉਹਦੀ ਵੀਡੀਓ ਵੀ ਬਣਾਈ ਆ। ਸੋ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਕਿੰਨੀਆਂ ਗੋਲੀਆਂ ਚੱਲੀਆਂ, ਕਿਉਂਕਿ ਕਾਫੀ ਜ਼ਿਆਦਾ ਲੋਕ ਸੀਗੇ, ਕਾਫੀ ਗਿਣਤੀ ਦੇ ਵਿੱਚ ਬੰਦੇ ਆਏ ਜਿਨ੍ਹਾਂ ਨੇ ਹਮਲਾ ਕੀਤਾ।
ਗੱਲ ਕਰਦੇ ਆ ਜੀ, ਜਿਸ ਤਰ੍ਹਾਂ ਕਿ ਮੌਕੇ ਤੇ ਆਲਾ ਅਧਿਕਾਰੀ ਪਹੁੰਚੇ ਸੀ ਪੰਜਾਬ ਪੁਲਿਸ ਦੇ, ਕੀ ਭਰੋਸਾ ਦਿਵਾਇਆ ਗਿਆ ਜੀ?
ਦੇਖੋ, ਮੈਂ ਜਦੋਂ ਆਇਆ ਉਦੋਂ ਆਪਣੇ ਪੰਜਾਬ ਪੁਲਿਸ ਦੀ ਜਿਹੜੀ ਡੀਐਸਪੀ ਸਾਹਿਬ ਸਾਡੇ ਨੇ ਉਹ ਖੜੇ ਸੀਗੇ, ਹੋਰ ਜਿਹੜੀ ਪ੍ਰਸ਼ਾਸਨ ਖੜਾ ਸੀ। ਪਰ ਮੈਨੂੰ ਜਿਹੜੇ ਇੱਥੋਂ ਜਿੰਨੀ ਇਨਫੋਰਮੇਸ਼ਨ ਮਿਲੀ ਆ ਵੀ ਜਦੋਂ ਇਹ ਇਨਸੀਡੈਂਟ ਵਾਪਰਿਆ ਉਦੋਂ ਅੱਧਾ ਘੰਟਾ ਘੰਟਾ ਪੁਲਿਸ ਲੇਟ ਆਈ ਆ। ਸੋ ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਜਿਹੜਾ ਇਹ ਜੰਗਲ ਰਾਜ ਬਣਦਾ ਜਾ ਰਿਹਾ, ਪੰਜਾਬ ਦੇ ਵਿੱਚ ਅੱਗ ਲੱਗੀ ਪਈ ਆ, ਜੇ ਅੱਗ ਲੱਗੀ ਤਾਂ ਇਹ ਜਿਹੜੀ ਅੱਜ ਇੱਥੇ ਨਹੀਂ ਰੁਕਣੀ ਹੈਗੀ, ਤਾਂ ਇਹਦੇ ਨਾਲ ਬਹੁਤ ਵੱਡੇ ਜਿਹੜੇ ਨੁਕਸਾਨ ਹੋ ਸਕਦੇ ਨੇ ਪੰਜਾਬ ਦੇ। ਇੱਕ ਸਾਡੀ ਆਪਸੀ ਭਾਈਚਾਰਕ ਸਾਂਝ ਆ ਉਹ ਖਰਾਬ ਹੁੰਦੀ ਆ, ਇੱਕ ਸਾਡੇ ਜਿਹੜੇ ਲੋਕ ਨੇ ਕਤਲੋਗਾਰਤ ਵੱਲ ਵੱਧਦੇ ਨੇ। ਅੱਜ ਇਹਨਾਂ ਨੇ ਹਮਲਾ ਕੀਤਾ, ਕੱਲ੍ਹ ਨੂੰ ਦੂਜੀ ਪਾਰਟੀ ਹਮਲਾ ਕਰੂ, ਕੱਲ੍ਹ ਨੂੰ ਫਿਰ ਉਹ ਕਰਨਗੇ। ਇਦਾਂ ਦੇ ਸਿਸਟਮ ਦੇ ਵਿੱਚ ਤਾਂ ਫਿਰ ਇੱਥੇ ਕਤਲ ਹੋਣਗੇ। ਇਹਨਾਂ ਨੂੰ ਰੋਕਣ ਦੇ ਲਈ ਸਾਡੀ ਡੀਐਸਪੀ ਸਾਹਿਬ ਨੂੰ ਵੀ ਬੇਨਤੀ ਆ, ਸਾਡੀ ਜੁੱਤੀ ਯਾਦਵ ਨੇ ਐਸਐਸਪੀ ਸਾਹਿਬ, ਉਹਨਾਂ ਨੂੰ ਵੀ ਅਸੀਂ ਮਿਲ ਕੇ ਆਏ ਸੀ, ਅਸੀਂ ਉਹਨਾਂ ਨੂੰ ਵੀ ਧਿਆਨ ਵਿੱਚ ਲਿਆਂਦਾ ਸੀ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਵੀ ਇਹ ਕੰਮ ਨਹੀਂ ਕਰਦੇ। ਬਿਹਾਈਂਡ ਦਾ ਸੀਨ ਆ ਜਿਹੜਾ ਉਹ ਜਿਹੜੀ ਵੀ ਜੋ ਇੱਕ ਝਗੜੇ ਵਾਲੀ ਜਗ੍ਹਾ, ਰੌਲੇ ਵਾਲੀ ਜਗ੍ਹਾ, ਉਹ ਜਗ੍ਹਾ ਕਰਕੇ ਜਿਹੜਾ ਪ੍ਰੋਬਲਮ ਆ।
ਪ੍ਰਧਾਨ ਜੀ, ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਐਕਸ਼ਨ ਕੀ ਹੋਊਗਾ?
ਜਿਵੇਂ ਲਾਪਰਾ ਸਾਹਿਬ ਤੁਸੀਂ
ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਸਾਰੀ ਟੀਮ, ਜਥੇਦਾਰ ਜੀ ਨੇ ਵੀ ਦੱਸਿਆ, ਹਲਕਾ ਇੰਚਾਰਜ ਸਾਹਿਬ ਨੇ, ਸਾਡੇ ਜ਼ਿਲ੍ਹਾ ਜਥੇਦਾਰ ਜੀ ਉਹ ਵੀ ਬੌਂਦਲੀ ਸਾਹਿਬ ਵੀ ਆ ਕੇ ਗਏ ਨੇ, ਸਾਡੇ ਕੈਬਨਿਟ ਮਿਨਿਸਟਰ ਨੇ ਮਹੇਸ਼ਇੰਦਰ ਗਰੇਵਾਲ ਸਾਹਿਬ ਮੁੱਖ ਮੰਤਰੀ ਦੇ ਸਲਾਹਕਾਰ ਰਹੇ ਨੇ, ਉਹ ਵੀ ਪਰਿਵਾਰ ਦੇ ਨਾਲ ਆ ਕੇ ਗਏ ਨੇ। ਉਹਨਾਂ ਨੇ ਵੀ ਆ ਕੇ ਇਕੱਠ ਕਰਕੇ ਸਾਰਾ ਪੂਰੇ ਪਿੰਡ ਦੇ ਨਾਲ ਬੈਠ ਕੇ ਇਸ ਮਸਲੇ ਤੇ ਮਸ਼ਵਰਾ ਕੀਤਾ। ਸੋ ਸਾਰਾ ਪੂਰਾ ਅਕਾਲੀ ਦਲ, ਪੂਰੇ ਅਕਾਲੀ ਦਲ ਦੀ ਟੀਮ ਅਸੀਂ ਇਸ ਔਖੀ ਘੜੀ ਦੇ ਵਿੱਚ ਜਿਹੜੇ ਸਾਡੇ ਵਰਕਰ ਨੇ ਉਹਨਾਂ ਦੇ ਨਾਲ ਖੜੇ ਆ। ਮੈਂ ਪੂਰੇ ਪੈਲ ਵਾਸੀਆਂ ਨੂੰ।